ਜੀ ਤੇ ਆ ਜਾਓ ਨਾ ਤੁਸੀਂ, ਕਿੱਥੇ ਤੁਰੇ ਫਿਰਦੇ ਹੋ ਪਾਪਾ ਨਾਲ? ਕੁਝ ਨਹੀਂ, ਕੰਮ ਕਰਕੇ ਵਿਹਲੀ ਹੋ ਕੇ ਪਈ ਆ। ਪਤਾ ਨਹੀਂ ਕਿੱਥੇ ਗਿਆ ਸੇਵਕ। ਨਹੀਂ, ਮੈਨੂੰ ਤਾਂ ਨਹੀਂ ਕੁਛ ਕਿਹਾ ਉਹਨੇ। ਦੱਸਿਆ ਤੇ ਤੁਹਾਨੂੰ ਮੈਂ ਰਾਤੀ, ਉਹਦੀ ਵਹੁਟੀ ਲੱਗੀ ਹੋਈ ਸੀ ਉਹਦੇ ਨਾਲ ਗੱਲਾਂ। ਕੀ ਪਤਾ ਕਿੱਧਰੋਂ ਸੂਰਜ ਚੜਿਆ ਮੰਮੀ। ਹੈਂ ਮੰਮੀ, ਉਹਨਾਂ ਨੇ ਨਹੀਂ ਜੇ ਕਰਨਾ ਕੋਈ ਵੀ ਨਾਮ ਤੁਹਾਡੇ ਕੁਛ ਵੀ। ਉਹਨਾਂ ਨੇ ਸ਼ਰਤ ਮੇਰੇ ਵਿਆਹ ਦੀ ਰੱਖੀ ਹੈ। ਤੁਸੀਂ ਵੀ ਤਾਂ ਸਿਆਣੇ ਹੋ, ਬੇਵਕੂਫ ਬਣਾਉਣ ਦੇ ਚਾਚੇ ਹੋਣੀ। ਆਹ ਜਿਹਨੇ ਦੇਣਾ ਨਾ, ਉਹਨੇ ਸ਼ਰਤਾਂ ਰੱਖ ਕੇ ਨਹੀਂ ਦੇਣਾ ਕੁਛ, ਉਹਨੇ ਦੇ ਹੀ ਦੇਣਾ, ਫਿਰ ਉਹਨੇ ਨਹੀਂ ਕੁਝ ਸੋਚਣਾ। ਉਹ ਛੱਡੋ ਮੰਮੀ, ਤੁਸੀਂ ਆ ਜਾਓ, ਤੁਸੀਂ ਟਾਈਮ ਨਾਲ ਘਰ ਆ ਜਾਓ। ਮੈਨੂੰ ਆਪ ਹੋਰ ਤਰ੍ਹਾਂ ਹੋਣ ਦਿਆ ਵਾ, ਤਬੀਅਤ ਮੇਰੀ ਵੀ ਨਹੀਂ ਸਹੀ ਹੈਗੀ। ਮੈਨੂੰ ਕਿਹੜਾ ਦੱਸ ਕੇ ਜਾਂਦਾ ਕਿੱਥੇ ਗਿਆ, ਅੰਦਰ ਹੀ ਹੋਣੀ ਉਹ ਵੀ। ਨਾ ਉਹਦੀ ਮਾਂ ਵੀ ਨਹੀਂ ਹੈਗੀ, ਪਤਾ ਨਹੀਂ ਸ਼ਾਇਦ ਕਿਤੇ ਗਈ ਹੈ, ਆ ਜਾਏਗੀ ਹੁਣੇ। ਉਹਨੇ ਆਪਣਾ ਬੋਰੀਆ ਬਿਸਤਰਾ ਪੱਕਾ ਤੇ ਇੱਥੇ ਡਾਹਿਆ ਹੋਇਆ। ਵੇਖ ਲਓ, ਘਰ ਬਾਰ ਵਾਲੀ ਹੈ, ਨੂੰਹਾਂ ਪੁੱਤਾਂ ਵਾਲੀ ਹੈ, ਤੇ ਤਾਂ ਵੀ ਵੇਖ ਲਓ। ਚਲੋ ਮਰਜ਼ੀ ਮੰਮੀ, ਆਪਾਂ ਕਿਸੇ ਨੂੰ ਕਿਉਂ ਕਹੀਏ, ਜਦੋਂ ਆਪਣਾ ਹੀ ਸਿੱਕਾ ਉਹੋ ਜਿਹਾ ਹੋਵੇ ਤੇ ਕੀ ਕਹੀਏ, ਖੋਟਾ ਕਹਿ ਲਓ ਜਾਂ ਜਿੱਦਾਂ ਦਾ ਮਰਜ਼ੀ ਕਹਿ ਲਓ। ਚੰਗਾ ਰੱਖਾਂ ਫੋਨ, ਆਈ ਜੇ ਸਿਮਰਤ ਆਈ ਜੇ। ਚੰਗਾ।
ਦੀਦੀ ਬੈਠੇ ਜੇ?
ਹਾਂਜੀ।
ਬੈਠ ਜਾ।
ਬਹਿ ਜਾਓ, ਬਹਿ ਜਾਓ।
ਠੀਕ ਜੇ?
ਹਾਂ ਠੀਕ ਹੈ, ਉਦਾਂ ਬਸ ਮਾੜੀ ਜਿਹੀ ਸਿਰ ਪੀੜ ਹੋਣ ਡਈ ਹੈ।
ਵੇਖਣ ਨੂੰ ਲੱਗਣ ਹੀ ਦਿਆ ਸੀ ਮੈਨੂੰ, ਮੈਂ ਲੱਗਦਾ ਕਿ ਟੈਨਸ਼ਨ 'ਚ ਜੇ ਤੁਸੀਂ।
ਹਮ, ਕਿੱਧਰ ਚਲਾ ਗਿਆ ਸੇਵਕ? ਕੱਲ ਦੀ ਉਹਦੀ ਤਬੀਅਤ ਖਰਾਬ ਸੀ ਤੇ ਹੁਣ ਕਿੱਥੇ ਚਲ ਗਿਆ ਇਸ ਵੇਲੇ?
ਉਹ ਹੁਣ ਕੰਮ ਗਏ ਆ, ਕੋਈ ਨਾ ਆ ਜਾਂਦੇ ਸ਼ਾਮ ਤੱਕ।
ਦਵਾਈ ਦਵਾਈ ਲੈ ਨਹੀਂ ਸੀ ਉਹਦੀ ਜਾ ਕੇ, ਆਪ ਨਾਲ ਲੱਗ ਕੇ ਲੈ ਨਹੀਂ ਸੀ ਚੰਗੇ ਡਾਕਟਰ ਤੋਂ?
ਹਾਂਜੀ, ਕੱਲ ਲਿਆ ਕੇ ਦਿੱਤੀ ਸੀ। ਉਸ ਤੋਂ ਬਾਅਦ ਉਹ ਕਹਿੰਦੇ ਕੋਈ ਨਾ ਸਿਮਰਤ, ਮੈਂ ਆਪ ਹੀ ਡਾਕਟਰ ਨੂੰ ਦਿਖਾਊਂਗਾ ਇੱਕ ਵਾਰੀ ਤੇ ਫਿਰ ਮੈਂ ਮੈਡੀਸਿਨ ਲੈ ਆਊਂਗਾ।
ਤੁਸੀਂ ਹੁਣ ਠੀਕ ਹੋ?
ਹਾਂ, ਬਿਲਕੁਲ ਠੀਕ ਹੈ ਮੈਂ।
ਮੰਮੀ ਕਿੱਥੇ ਗਏ ਤੁਹਾਡੇ?
ਅਹ, ਮੰਮੀ ਨਾ ਮਾੜਾ ਜਿਹਾ ਕੰਮ ਗਏ ਸੀ, ਉਹਨਾਂ ਨੂੰ ਵੀ ਕੋਈ ਕੰਮ ਸੀ। ਕੋਈ ਨਾ ਆ ਜਾਣਗੇ ਉਹ ਵੀ।
ਮੈਂ ਸਮਝਿਆ ਘਰੇ ਚਲ ਗਏ ਨੇ, ਪਰ ਵੈਸੇ ਵੀ ਤੁਹਾਡੀ ਤਬੀਅਤ ਹਜੇ ਪ੍ਰੋਪਰ ਨਹੀਂ ਨਾ ਠੀਕ ਹੈਗੀ, ਹੁਣ ਵੈਸੇ ਜਵਾਈ ਵੀ ਪੈ ਗਿਆ ਬਿਮਾਰ। ਚਲੋ ਕੋਈ ਨਹੀਂ, ਜਿੰਨਾ ਪੁੱਤ ਦਾ ਮਾਂ ਆ ਕੇ ਰਹਿ ਸਕਦੀ ਘਰ ਵਿੱਚ, ਓਨਾ ਧੀ ਵੱਲੋਂ ਵੀ ਰਹਿ ਸਕਦੀ ਹੈ।
ਨਹੀਂ ਨਹੀਂ ਦੀਦੀ, ਘਰ ਤੇ ਇੱਕੋ ਮੈਂ ਮੰਨਦੀ ਆ, ਪਰ ਨਾ ਮੰਮੀ ਨਾ ਆਪਣੇ ਘਰੇ ਹੀ ਚੰਗੇ ਲੱਗਦੇ ਆ।
ਘਰ ਤੇ ਇੱਕੋ ਹੀ ਹੈ, ਕੋਈ ਗੱਲ ਨਹੀਂ। ਉਹ ਨਹੀਂ, ਚਲੋ ਕੋਈ ਗੱਲ ਨਹੀਂ ਸਿਮਰਤ, ਜੇ ਤੈਨੂੰ ਇੰਨੀ ਸਮਝ ਹੈਗੀ ਹੈ ਫਿਰ ਵੀ ਵਧੀਆ ਗੱਲ ਹੈ, ਪਰ ਫਿਰ ਵੀ ਚਲੋ ਉਹ ਵੀ ਮਾਂ, ਉਹ ਵੀ ਮਾਂ, ਜਿੱਥੇ ਮਰਜ਼ੀ ਰਹਿ ਲਵੇ।
ਹੂੰ, ਇਹ ਤੇ ਗੱਲ ਸਹੀ ਆ। ਘਰ ਤੇ ਉਹ ਵੀ ਬਗਾਨਾ ਨਹੀਂ ਤੇ ਘਰ ਤੇ ਇਹ ਵੀ ਉਹਨਾਂ ਦੀ ਬਗਾਨਾ ਨਹੀਂ, ਰਹਿ ਤੇ ਸਕਦੇ ਉਹ ਵੀ।
ਹੂੰ।
ਨਾਲੇ ਰਹੀ ਗੱਲ, ਨਹੀਂ ਨਹੀਂ, ਮੈਂ ਤੇ ਤੁਹਾਡੇ ਕੋਲ ਹੀ ਆਈ ਸੀ ਗੱਲ ਕਰਨ।
ਚਾਹ ਪੀਣੀ? ਲਿਆਵਾਂ ਮੈਂ ਬਣਾ ਕੇ? ਮੇਰੇ ਨਾਲ ਕੀ ਗੱਲ ਕਰਨੀ ਹੈ?
ਦੀਦੀ।
ਵੇਖ ਸਿਮਰਤ, ਗੱਲ ਕਰਨ ਤੋਂ ਪਹਿਲਾਂ ਮੈਂ ਟੋਕਣ ਲੱਗੀ ਹਾਂ।
ਹਾਂਜੀ।
ਜੇ ਤੇ ਮੇਰੇ ਵਿਆਹ ਦੀ ਕੋਈ ਗੱਲ ਹੈ ਕਿ ਇੱਥੇ ਬਹਿਣਾ ਨਾ, ਤੇ ਜਾਂ ਮੈਂ ਉੱਠ ਕੇ ਚੱਲ ਜਾਨੀ ਜਾਂ ਤੂੰ ਚੱਲ ਜਾ। ਚਾਹੁੰਦੀ ਕੋਈ ਘਰ 'ਚ ਕਲੇਸ਼ ਪਵੇ ਤੇ ਨਾ ਸਾਡੀ ਆਪਸ 'ਚ ਕਿਸੇ ਗੱਲ ਦੀ ਬਹਿਸ ਹੋਵੇ। ਮੈਨੂੰ ਨਾ ਘੜੀ ਕੁ ਜੀ ਲੈਣ ਦਿਓ, ਮੈਂ ਬੜੀ ਪਰੇਸ਼ਾਨ ਆ। ਉੱਤੋਂ ਕੁੜੀ ਦੇ ਪੇਪਰ ਸਿਰ ਤੇ ਹੈਗੇ ਨੇ, ਐਡਮਿਸ਼ਨ ਹੈ ਸਿਰ ਤੇ। ਮੈਂ ਸੋਚਣ ਨਹੀਂ ਆ ਕਿ ਥੋੜ੍ਹਾ ਬਹੁਤਾ ਚਲੋ ਮੈਨੂੰ ਸਿਲਾਈ ਦਾ ਕੰਮ ਆਉਂਦਾ ਵੈ, ਥੋੜ੍ਹਾ ਬਹੁਤਾ ਇੱਥੋਂ ਸਿੱਖ ਲੈਂਦੀ ਹਾਂ, ਫਿਰ ਮੈਂ ਕੋਈ ਬੁਟੀਕ ਹੀ ਖੋਲ੍ਹ ਕੇ ਬਹਿ ਜਾਂਦੀ ਹਾਂ। ਬਥੇਰੀ ਬੁਟੀਕਾਂ 'ਤੇ ਕਮਾਈ ਹੈਗੀ ਹੈ। ਪਾਪਾ ਵੀ ਕਹਿ ਦਿੰਦੇ ਸੀ ਕਿ ਕੋਈ ਨਾ ਕੋਈ ਕੰਮ ਕਰ, ਮੈਂ ਅੱਜ ਵੀ ਕਰ ਸਕਦਾ ਵਾਂ। ਅਸੀਂ ਆਪਣਾ ਗੁਜ਼ਾਰਾ ਕਿਸੇ ਨਾ ਕਿਸੇ ਤਰੀਕੇ ਕਰ ਲਾਂਗੇ, ਪਰ ਆਪਾਂ ਕਿਸੇ ਦੀ ਨਾ ਗੁਲਾਮੀ 'ਚ ਨਹੀਂ ਰਹਿ ਸਕਦੇ। ਸਿੱਧੀ ਜਿਹੀ ਗੱਲ ਹੈਗੀ ਹੈ।
ਗੁਲਾਮੀ ਕਾਹਦੀ ਦੀਦੀ, ਇਹ ਵੀ ਤੁਹਾਡਾ ਆਪਦਾ ਹੀ ਘਰ ਆ।
ਆਪਦਾ ਘਰ ਨਹੀਂ, ਇਹ ਇੱਟਾਂ ਦਾ, ਟੈਲਾਂ ਦਾ, ਇਹ ਬਜਰੀ, ਰੇਤ, ਸੀਮਟ ਲਾ ਕੇ ਨਾ ਮਕਾਨ ਜਿਹਾ ਤਿਆਰ ਹੋਇਆ। ਇਹ 'ਚ ਨਾ ਘਰ ਵਾਲੀ ਕੋਈ ਗੱਲ ਹੀ ਨਹੀਂ ਹੈਗੀ। ਘਰ ਪਰਿਵਾਰ ਨਾਲ ਹੁੰਦਾ, ਖੁਸ਼ੀਆਂ ਨਾਲ ਹੁੰਦਾ, ਇੱਕ ਦੂਜੇ ਦੇ ਦੁੱਖ ਸੁੱਖ ਨਾਲ ਹੁੰਦਾ। ਵੇਖ, ਤੁਸੀਂ ਬਿਮਾਰ ਰਹੇ ਹੋ, ਚਲੋ ਮੈਂ ਉਹਨਾਂ ਦਿਨਾਂ 'ਚ ਹੈਗੀ ਨਹੀਂ ਸੀ, ਇੱਕ ਦਿਨ ਹੀ ਜੇ ਹੈ ਸੀ ਆਈ ਨੂੰ, ਚਲੋ ਜੋ ਹੋਈ ਬੀਤੀ ਉਹਨਾਂ ਦਿਨਾਂ ਦੀ ਮੈਂ ਖਤਮ ਕਰਦੀ ਹਾਂ। ਬੰਦਾ ਇੱਕ ਦੂਜੇ ਨਾਲ ਖਲੋਂਦਾ ਨਾ, ਸੇਵਕ ਪਿਆ ਹੀ ਖਲੋਤੇ ਨਾ, ਪਰ ਵੱਡਿਆਂ ਦੇ ਦੁੱਖ ਸੁੱਖ ਦਾ ਕੋਈ ਇੱਥੇ ਭਾਈਵਾਲ ਹੋਵੇ, ਨਜ਼ਰ ਨਹੀਂ ਆਉਂਦਾ। ਸੇਵਕ ਨੂੰ ਚੰਗਾ ਭਲਾ ਪਤਾ ਹੋਵੇ ਕਿ ਇਸ ਟਾਈਮ ਪਿੰਡ ਨਾ ਆਪ ਜ਼ਮੀਨ ਜਾਇਦਾਦ ਨੂੰ ਲੈ ਕੇ, ਕੰਮ ਕਾਰ ਨੂੰ ਲੈ ਕੇ, ਮਕਾਨ ਸਾਰਾ ਸਾਡਾ ਤਾਂ ਮਕਾਨ ਸਾਰਾ ਪਰਲਾ ਪਾਸਾ ਰੁੜਿਆ ਪਿਆ ਤੇ ਚਾਚੇ ਉਹਨਾਂ ਵੱਲ ਵੀ ਥੋੜ੍ਹਾ ਬਹੁਤਾ ਹਿੱਸਾ ਸੀ, ਆਖਰ ਦਾਦੇ ਦੀ ਜਗ੍ਹਾ ਦੋਨੋਂ ਪਾਸੇ ਹੈਗੀ ਸੀ, ਤੇ ਉਹ ਤਾਂ ਉੱਧਰ ਪੈਰ ਨਹੀਂ ਧਰਨ ਦਿੰਦੇ।
ਹੂੰ। ਬਿਲਕੁਲ।
ਤਦੇ ਆਪਣੇ ਪੁੱਤ ਕੋਲ ਸ਼ਹਿਰ ਆ ਗਏ। ਪੁੱਤ ਪੁੱਤ ਉੱਚੀਆਂ ਹਵਾਵਾਂ 'ਚ ਹੈਗਾ, ਭੁੱਲ ਗਿਆ ਕਿ ਉਹਦਾ ਵਜੂਦ ਉਹ ਪਿਓ ਨਾਲ ਹੀ ਹੈ। ਪਾਲਿਆ ਪੋਸਿਆ, ਐਡਾ ਵੱਡਾ ਕੀਤਾ, ਆਖਰ ਮਾਂ-ਬਾਪ ਨੇ ਕੀਤਾ। ਅੱਜ ਉਹ ਬਣਾ ਕੇ ਬਹਿ ਗਿਆ ਤੇ ਗੱਲਾਂ ਕਰਦਾ ਪੰਜਾਹ ਪੰਜਾਹ, ਸਾਨੂੰ ਨਹੀਂ ਬਰਦਾਸ਼ਤ ਹੁੰਦੀਆਂ।
ਦੀਦੀ, ਤੁਹਾਨੂੰ ਤਾਂ ਪਤਾ ਤਾਂ ਹੈਗਾ ਉਹ ਬੜੇ ਬੋਲੇ ਆ। ਉਹਨਾਂ ਨੇ ਜੋ ਕੋਈ ਕਹਿੰਦੇ ਹੁੰਦੇ ਦਿਲ 'ਚ ਕੁਝ ਨਾ ਦਿਮਾਗ 'ਚ ਕੁਝ ਹੋਰ ਹੁੰਦਾ, ਉਹ ਗੁੱਸੇ 'ਚ ਬੋਲ ਪੈਂਦੇ ਆ। ਉੱਦਾਂ ਤੁਹਾਡੇ ਨਾਲ ਕਿਸੇ ਨਾਲ ਮਾੜਾ ਨਹੀਂ ਕਰਦੇ। ਤੁਹਾਨੂੰ ਪਤਾ ਜਦੋਂ ਮੰਮੀ ਹੁਣੀ ਇੱਥੇ ਆਏ ਸੀ ਨਾ, ਉਹਨਾਂ ਨੇ ਮੈਨੂੰ ਸਗੋਂ ਸਮਝਾਇਆ ਸੀ ਕਿ ਸਿਮਰਤ ਉਹਨਾਂ ਨੇ ਇੱਥੇ ਰਹਿਣਾ ਵਾ।
ਵੇ
ਮੈਨੂੰ ਸਗੋਂ ਸਮਝਾਉਂਦੇ ਸੀ ਆਹ ਹੁਣ ਹੀ ਆ ਦੋ ਚਾਰ ਦਿਨ ਤੋਂ ਨਾ ਉਹ ਆਪਣੀ ਤਬੀਅਤ ਨਹੀਂ ਠੀਕ ਹੈਗੀ ਤੇ ਥੋੜਾ ਜਿਹਾ ਇੱਧਰ ਕੰਮ ਕਾਰ ਦੇ ਸਿਲਸਿਲੇ 'ਚ ਭੱਜੇ ਫਿਰਦੇ ਆ ਤੇ ਉੱਤੋਂ ਘਰ ਦੀ ਟੈਨਸ਼ਨ ਆ, ਉਹਦੇ ਕਰਕੇ ਬੋਲ ਪੈਂਦੇ ਆ।
ਸਿਮਰਤ, ਸਿੱਧੀ ਜਿਹੀ ਇੱਕ ਗੱਲ ਕਵਾਂ, ਬੰਦੇ ਨੂੰ ਨਾ ਕਿਸੇ ਨੇ ਨਾ ਉਹਦੇ ਅੰਦਰ ਵੜ ਕੇ ਨਹੀਂ ਵੇਖਣਾ, ਕਿਸੇ ਵੀ ਇਨਸਾਨ ਨੇ। ਮੈਨੂੰ ਨਹੀਂ ਪਤਾ ਤੁਹਾਡੇ ਅੰਦਰ ਕੀ, ਤੁਹਾਨੂੰ ਨਹੀਂ ਪਤਾ ਮੇਰੇ ਅੰਦਰ ਕੀ। ਆਹ ਜਿਹੜੀ ਜ਼ੁਬਾਨ ਬੋਲਦੀ ਪਈ ਨਾ, ਬਸ ਇਹਦੇ ਨਾਲ ਹੀ ਦੁਨੀਆ ਅੱਗੋਂ ਵੱਧਦੀ ਜਾਂਦੀ ਹੈ। ਜੇ ਤੁਸੀਂ ਮਿੱਠੀ ਜ਼ੁਬਾਨ ਨਾਲ ਚੱਲਦੇ ਪਏ ਹੋ ਨਾ, ਤੇ ਲੋਕ ਤੁਹਾਨੂੰ ਮਿੱਠੇ ਜਾਣ ਕੇ ਚੱਲ ਪੈਣਗੇ, ਤੇ ਜੇ ਤੁਸੀਂ ਬੋਲਦੇ ਅੰਦਰੋਂ ਐ ਕੋੜਾ ਬੋਲ ਬੋਲ ਬੋਲਣ ਦੇ ਹੋ, ਤਾਂ ਅੰਦਰ ਤੁਹਾਡੇ ਮਿਠਾਸ ਹੈ, ਖਿਆਲ ਹੈ, ਉਹ ਨਹੀਂ ਜਾਣਿਆ ਜਾਣਾ। ਪਹਿਲੇ ਦਿਨ ਉਹਨੇ ਮਾਂ-ਬਾਪ ਦੀ ਚੰਗੀ ਇੱਜ਼ਤ ਕਰ ਲਈ, ਫਿਕਰ ਕਰ ਲਈ, ਬਾਅਦ ਚ ਕਿਸੇ ਦਾ ਲਾਈ ਲੱਗ ਬਣ ਕੇ ਮਾਂ-ਬਾਪ ਨੂੰ ਦੁਤਕਾਰੀ ਜਾਂਦਾ, ਭੈਣ ਨੂੰ ਦੁਤਕਾਰੀ ਜਾਂਦੇ ਆ। ਉਹ ਟਾਈਮ, ਉਹ ਘੜੀ, ਉਹ ਪਲ ਸਾਰੇ ਭੁੱਲ ਗਏ ਆ ਕਿ ਉਹਦੇ ਦੁੱਖ ਸੁੱਖ 'ਚ ਅਸੀਂ ਵੀ ਹਮੇਸ਼ਾ ਖਲੋਤੇ ਆ, ਕੋਈ ਜਤਾ ਨਹੀਂ ਰਹੇ। ਇਹ ਸਾਡੇ ਫਰਜ਼ ਹੈਗੇ ਆ ਸਭ ਦੇ ਇੱਕ ਦੂਜੇ ਦੇ ਪ੍ਰਤੀ। ਬੰਦੇ ਨੂੰ ਟਾਈਮ ਨਹੀਂ ਭੁੱਲਣਾ ਚਾਹੀਦਾ।
ਖੈਰ, ਇਹਨਾਂ ਗੱਲਾਂ ਦਾ ਕੋਈ ਮਤਲਬ ਹੀ ਨਹੀਂ ਹੈਗਾ। ਮੈਂ ਤਾਂ ਸਿਰਫ ਛੋਟੀ ਜਿਹੀ ਗੱਲ ਤੁਹਾਡੇ ਨਾਲ ਕੀਤੀ ਕਿ ਹੁਣ ਇਸ ਘਰ 'ਚ ਨਾ ਮੇਰੇ ਵਿਆਹ ਦੀ ਗੱਲ ਨਾ ਛੇੜੀ ਜਾਵੇ।
ਨਹੀਂ ਦੀਦੀ, ਮੈਂ ਵਿਆਹ ਦੀ ਗੱਲ ਨਹੀਂ ਕਰਨ ਆਈ। ਮੈਂ ਤੇ ਸਗੋਂ ਖੁਦ ਸੇਵਕ ਨਾਲ ਇਹੋ ਗੱਲ ਤੋਂ ਤੇ ਬਹਿਸ ਕੇ ਆਈ ਸੀ। ਮੈਂ ਕਿਹਾ ਕਿ ਵੇਖੋ, ਤੁਹਾਨੂੰ ਕੋਈ ਹੱਕ ਨਹੀਂ ਬਣਦਾ ਦੀਦੀ ਤੇ ਜ਼ੋਰ ਜ਼ਬਰਦਸਤੀ ਕਰਨ ਦਾ। ਦੀਦੀ ਕਿਹੜਾ ਕਿ ਪਹਿਲੀ ਵਾਰੀ ਵਿਆਹ ਕਰਾਉਣ ਲੱਗੇ ਆ, ਅਕਸਰ ਨੂੰ ਉਹਨਾਂ ਦਾ ਦੂਜਾ ਵਿਆਹ ਵਾ, ਇੰਨੀ ਕੁ ਤਾਂ ਉਹਨਾਂ ਨੂੰ ਸਮਝ ਹੈਗੀ ਆ ਕਿਹੜਾ ਚੰਗਾ ਕਿਹੜਾ ਮਾੜਾ, ਇੰਨਾ ਕੁ ਤਾਂ ਉਹਨਾਂ ਨੂੰ ਪਤਾ ਹੀ ਆ। ਤੇ ਆਪਣਾ ਕੋਈ ਹੱਕ ਨਹੀਂ ਬਣਦਾ ਉਹਨਾਂ ਨੂੰ ਜ਼ੋਰ ਜ਼ਬਰਦਸਤੀ ਕਰਨ ਦਾ ਕਿ ਨਹੀਂ ਨਹੀਂ ਤੂੰ ਕਰਾ ਹੀ ਕਰਾ। ਦੇਖੋ ਦੀਦੀ, ਮੈਨੂੰ ਪਤਾ ਵਾ ਹੋ ਜਾਂਦਾ ਬੜਾ ਕੁਛ ਹੋ ਜਾਂਦਾ ਇਨਸਾਨ ਕੋਲ। ਤੁਸੀਂ ਗੁੱਸੇ ਜੇ ਕਿ ਹਾਂ ਕਿ ਮੰਮੀ ਮੇਰੀ ਰਿਸ਼ਤਾ ਲੈ ਕੇ ਆਈ ਬੱਬਲ ਦਾ, ਠੀਕ ਆ, ਤੇ ਮੰਮੀ ਮੇਰੀ ਆਂਦੀ ਕਿ ਸਭ ਕੁਝ ਬਹੁਤ ਵਧੀਆ ਵਾ, ਘਰ ਪਰਿਵਾਰ ਸਭ ਕੁਝ ਵਧੀਆ ਵਾ, ਪਰ ਇਹਦੇ 'ਚ ਵੀ ਨਾ ਤੁਹਾਡੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਿ ਨਹੀਂ ਨਹੀਂ ਤੁਸੀਂ ਕਰਾਓ ਕਰਾਓ ਉੱਥੇ।
ਮੈਂ ਇੱਕ ਗੱਲ ਕਵਾਂ, ਕਹਿੰਦੇ ਨੇ ਜਿਸ ਘਰ ਧੀ ਦਿੱਤੀ ਹੋਵੇ ਨਾ, ਉਸ ਘਰੋਂ ਧੀ ਆਪਣੇ ਕਿਸੇ ਘਰ ਨਹੀਂ ਲੈ ਕੇ ਜਾਈਦੀ। ਆਪਣੀ ਰਿਸ਼ਤੇਦਾਰੀਆਂ 'ਚ ਧੀ ਦੇ ਕੇ ਧੀ ਥੋੜੀ ਲੱਲੀ ਦੀ ਹੈ।
ਚਲੋ
ਜਿੱਥੇ ਧੀ ਦਿੱਤੀ ਹੋਵੇ ਨਾ, ਉਹਨਾਂ ਸਾਰਿਆਂ ਦੀ ਰਿਸ਼ਤੇਦਾਰੀ ਉਸੇ ਰਿਸ਼ਤੇ ਨਾਲ ਜੁੜ ਜਾਂਦੀ, ਭੈਣ ਬਣ ਜਾਂਦੀ ਹੈ। ਜਿਵੇਂ ਤੁਹਾਡੇ ਆਪਣੇ ਭਰਾ ਦੀ ਭੈਣ ਘੁਮਾਵਾਂ ਨਾ, ਤੇ ਤੁਹਾਡੇ ਜਿਹੜੇ ਚਾਚੇ, ਤਾਏ, ਮਾਸੀ, ਭੂਆ, ਜੋ ਵੀ ਤੁਹਾਡੇ ਕਲੋਜ਼, ਉਹਨਾਂ ਲਈ ਵੀ ਮੈਂ ਧੀ ਭੈਣ ਹੀ ਕਹਾਵਾਂ। ਮੇਰਾ ਰਿਸ਼ਤਾ ਉਸ ਘਰ 'ਚ ਜੱਚਦਾ ਹੀ ਨਹੀਂ, ਕਿਸੇ ਪਾਸਿਓਂ ਨਹੀਂ ਜੱਚਦਾ। ਉਹ ਤਾਂ ਸ਼ਰੀਕਾ ਹੋ ਜਾਂਦਾ। ਕੱਲ ਨੂੰ ਪਤਾ ਕੀ ਹੁੰਦਾ ਵੈ, ਸਾਡੀ ਧੀ ਸੁਖੀ ਰੱਖੇਗਾ ਤੇ ਅਸੀਂ ਵੀ ਤੁਹਾਡੀ ਰੱਖਾਂਗੇ। ਆਹ ਕੁਝ ਹੁੰਦਾ ਹੈ, ਬੜੀ ਥਾਈਂ ਹੁੰਦਾ ਹੈ। ਚਲੋ ਮੈਂ ਨਹੀਂ ਕਹਿੰਦੀ ਇੱਥੇ, ਉੱਥੇ ਤੇ ਜਮਾ ਰਿਸ਼ਤਾ ਨਹੀਂ ਜੱਚਦਾ। ਚਲੋ ਆਂਟੀ ਨੇ, ਮਾਸੀ ਜੀ ਉਹਨਾਂ ਨੇ ਯਾਨੀ ਕਿ ਮੇਰੀ ਫਿਕਰ ਕੀਤੀ ਹੋਣੀ ਹੈ, ਪਰ ਉਹ ਫਿਕਰ ਥੋੜੀ ਜਿਹੀ ਨਾ ਗਲਤ ਪਾਸੇ ਚਲ ਗਈ। ਬਾਹਰੋਂ ਕਿਤੇ ਇੱਧਰ ਉੱਧਰੋਂ ਰਿਸ਼ਤਾ ਆਉਂਦਾ ਨਾ ਤੇ ਸਮਝ ਆਉਂਦੀ ਗੱਲ, ਆਪਣੇ ਘਰੋਂ ਰਿਸ਼ਤਾ ਨਹੀਂ ਚੱਲ ਕੇ ਆਉਂਦਾ। ਇੱਕ ਹੱਥ ਧੀ ਦੇਤੀ ਤੇ ਦੂਸਰੇ ਹੱਥ ਧੀ ਲੈ ਲੈ, ਏਦਾਂ ਨਹੀਂ ਹੁੰਦਾ।
ਵੇਖੋ ਦੀਦੀ, ਇੰਨੀ ਸਮਝ ਚਲੋ ਮੈਨੂੰ ਹੈ ਨਹੀਂ ਕਿ ਉੱਧਰ ਰਿਸ਼ਤਾ ਦੇਈਦਾ ਇੱਧਰ ਨਹੀਂ ਦੇਈਦਾ, ਤੇ ਮੰਮੀ ਮੇਰੀ ਨਾ ਇੰਨੇ ਕੁ ਗੱਲੋਂ ਸਿਆਣੇ ਆ। ਉਹਨਾਂ ਨੇ ਵੀ ਤੁਹਾਨੂੰ ਪਤਾ ਤਾਂ ਹੈਗਾ ਥੋੜੇ ਦਿਨ ਹੋਏ ਤੇ ਉਹਨਾਂ ਨੂੰ ਆਏ ਨੂੰ, ਜਦੋਂ ਮੈਂ ਬਿਮਾਰ ਸੀ ਉਦੋਂ ਤੇ ਉਹ ਆਏ ਸੀ ਇੱਥੇ ਰਹਿਣ, ਤੇ ਤੁਹਾਨੂੰ ਜਦੋਂ ਬੂਹੇ ਪਏ ਵੇਖਿਆ ਤੇ ਉਹਨਾਂ ਨੇ ਆਪ ਹੀ ਕਹਿ ਦਿੱਤਾ ਕਿ ਚੱਲ ਕੋਈ ਨਾ ਮੈਂ ਰਿਸ਼ਤਾ ਕਰਾ ਦੇਣੀ ਆ, ਭੈਣ ਦੁਖੀ ਲੱਗਦੀ ਆ। ਇਹੋ ਗੱਲ ਕਿ ਚੱਲ ਸੁੱਖ ਦੇ ਕਹਿੰਦੇ ਹੁੰਦੇ ਨਾ ਦੋ ਵਕਤ ਦੀ ਰੋਟੀ ਇਹ ਚੰਗੀ ਖਾ ਲੂਗੀ, ਪਰ ਹੁਣ ਤੁਹਾਡਾ ਨਹੀਂ ਮਨ ਹੈਗਾ, ਇਹ 'ਚ ਆਪਾਂ ਤੁਹਾਨੂੰ ਜ਼ੋਰ ਜ਼ਬਰਦਸਤੀ ਨਹੀਂ ਕਰ ਸਕਦੇ ਕਿ ਤੁਸੀਂ ਕਰੋ ਹੀ ਕਰੋ।
ਸਿਮਰਤ ਭਾਬੀ ਹੈ ਨਾ, ਦੋ ਵਕਤ ਦੀ ਰੋਟੀ, ਇਹ ਦੋ ਵਕਤ ਦੀ ਰੋਟੀ ਨੇ ਤੇ ਸਾਰੇ ਸਿਆਪੇ ਪਾਏ ਹੋਏ ਨੇ। ਖਾਣੀਆਂ ਤੇ ਦੋ ਰੋਟੀਆਂ ਬੰਦੇ ਨੇ, ਤੇ ਲੜਾਈ ਮੱਲੋ ਮੱਲ ਵੱਜਣ ਡਈ ਹੈ, ਇਹ ਮੇਰਾ, ਇਹ ਮੇਰਾ। ਮੈਂ ਕਹਿੰਦੀ ਰਾਜੇ ਮਹਾਰਾਜੇ ਵੀ ਜਿਹੜੇ ਗਏ ਆ ਨਾ, ਥਾਲ ਸੱਜਿਆ ਉਹਨਾਂ ਨੂੰ ਮਿਲਦਾ ਸੀ, ਪਰ ਖਾਂਦੇ ਉਹਦੇ ਚੋਂ ਇੰਨਾ ਕੀ ਸੀ, ਦੋ ਰੋਟੀਆਂ। ਉਹ ਵੀ ਨਹੀਂ ਉਹਨਾਂ ਨੂੰ ਅਗਲੀ ਸਵੇਰ ਪਤਾ ਹੁੰਦੀ ਅਸੀਂ ਖਾਣੀ ਕਿ ਨਹੀਂ ਖਾਣੀ। ਪਤਾ ਨਹੀਂ ਬੰਦਾ ਕਾਹਦਾ ਹੰਕਾਰ ਲੈ ਕੇ ਬੈਠਾ ਕਿ ਮੈਂ ਤੈਨੂੰ ਖਵਾਉਂਗਾ, ਮੈਂ ਤੈਨੂੰ ਪਾਲੂੰਗਾ। ਮੈਨੂੰ ਸੇਵਕ ਦੇ ਲਫ਼ਜ਼ ਨਹੀਂ ਭੁੱਲਦੇ, ਉਹ ਬੜਾ ਕੁਝ ਬੋਲਦਾ ਹੈ।
ਬੰਦਾ ਹੰਕਾਰ ਨਾ ਕਰੇ ਬਸ।
ਨਹੀਂ ਦੀਦੀ, ਤੁਹਾਨੂੰ ਦੱਸਿਆ ਤਾਂ ਹੈਗਾ, ਗੁੱਸੇ 'ਚ ਬੋਲ ਪੈਂਦੇ ਆ। ਉਦਾਂ ਨਾ ਤੁਹਾਨੂੰ ਤੇ ਮੰਮੀ ਹੁਣਾਂ ਨੂੰ ਬਹੁਤ ਪਿਆਰ ਕਰਦੇ ਆ।
ਉਹਦੇ ਗੁੱਸੇ ਨੇ ਤੇ ਉਹਨੂੰ ਇੱਥੇ ਤੱਕ ਪਹੁੰਚਾਇਆ, ਨਹੀਂ ਤੇ ਰਹਿੰਦਾ ਪਿੰਡ ਆਰਾਮ ਨਾਲ। ਸਿਰ ਪਾੜਨ ਤੇ ਤੇ ਜਾਂਦੇ ਇੱਕ ਦੂਜੇ ਦਾ ਮਿੰਟ ਤੋਂ ਪਹਿਲਾਂ। ਉਹਦੇ ਗੁੱਸੇ ਨੇ ਤੇ ਕੀਤਾ ਸਾਰਾ ਕੁਝ। ਚਲੋ ਕੋਈ ਗੱਲ ਨਹੀਂ, ਆਏ ਰਿਸ਼ਤੇ ਸੀ, ਅਸੀਂ ਦੇ ਦਿੱਤਾ ਜਵਾਬ, ਗੱਲ ਖਤਮ ਹੋ ਗਈ। ਕੋਈ ਧੱਕਾ ਥੋੜੀ ਕਿਸੇ ਨਾਲ।
ਇਹ ਤੇ ਗੱਲ ਸਹੀ ਦੀਦੀ, ਇਸੇ ਕਰਕੇ ਤੇ ਮੈਂ ਕਹਿ ਦਿੱਤਾ ਮੰਮੀ ਨੂੰ ਵੀ ਕਿ ਰਹਿਣ ਦਿਓ ਮੰਮੀ, ਆਪਾਂ ਨੂੰ ਨਹੀਂ ਕੋਈ ਲੋੜ ਹੈਗੀ। ਦੀਦੀ ਜਿੱਥੇ ਖੁਸ਼ ਰਹਿਣਗੇ ਨਾ, ਜੇ ਉਹਨਾਂ ਨਹੀਂ ਮਨ ਹੈਗਾ ਨਾ ਇੱਥੇ ਆਣਾ ਤੇ ਰਾਜੀ ਖੁਸ਼ੀ ਰਵੇ, ਆਪਾਂ ਉਹਨਾਂ ਨੂੰ ਕੀ ਕਹਿਣੇ ਜਾਂ ਉਹ ਆਪਾਂ ਨੂੰ ਕੀ ਕਹਿਣੇ। ਤੇ ਰਹੀ ਗੱਲ ਤੁਹਾਡੇ ਚਾਚੇ ਹੁਣਾਂ ਦੀ, ਹੁਣ ਉਹ ਵੀ ਤੇ ਕਰਾਉਣ ਹੀ ਦੇ ਸੀ। ਕੀ ਹੀ ਮੁੰਡੇ ਦਾ ਨਾਮ, ਮੈਨੂੰ ਤਾਂ ਨਾਮ ਹੀ ਚੇਤਾ ਭੁੱਲ, ਬੰਟੀ, ਹਾਂ।
ਬੰਟੀ।
ਉਹ ਵੇਖੋ ਭਾਈ ਜਿਹਾ ਸੀ, ਉੱਤੋਂ ਮੁੰਡਾ ਵੀ ਆਂਦੇ ਨਾ ਉਹਦੇ ਵੀ ਅਠਾਰਾਂ ਉੱਨੀ ਸਾਲਾਂ ਦਾ ਤੇ ਉਹਦਾ ਬੱਚਾ ਸੀ ਇੱਕ।
ਹਾਂ,
ਤੇ ਜੇ ਵੇਖਿਆ ਜਾਵੇ ਤੇ ਰੀਆ ਆਪਣੀ ਵੀ ਜਵਾਨ ਹੁੰਦੀ ਆ। ਕਹਿੰਦੇ ਹੁੰਦੇ ਨਾ ਬਗਾਨੇ ਭੈਣ ਭਰਾਵਾਂ ਦਾ ਕੋਈ ਪਤਾ ਨਹੀਂ ਹੁੰਦਾ।
ਤੇ ਹੋਰ ਕੀ।
ਇਸੇ ਕਰਕੇ ਨਾ ਮੈਂ ਤੇ ਸਿੱਧਾ ਹੀ ਕਹਿ ਦਿੱਤਾ ਸੀ, ਮੈਂ ਕਿਹਾ ਕਿ ਛੱਡੋ ਪਰਾਂ, ਆਪਾਂ ਨਹੀਂ ਜੇ ਕਰਨਾ ਉੱਥੇ ਰਿਸ਼ਤਾ।
ਪਰ ਉੱਥੇ ਪਿੰਡ ਬਹਿ ਕੇ ਤੇ ਤੁਸੀਂ ਵੀ ਕਹਿੰਦੇ ਸੀ ਕਰ ਲੋ ਕਰ ਲੋ ਕਰ ਲੋ।
ਦੀਦੀ, ਉਦੋਂ ਤੇ ਚਲੋ ਮੈਂ ਕਹਿ ਦਿੱਤਾ, ਪਰ ਬਾਕੀ ਗੱਲ ਨਾ ਮੈਨੂੰ ਬਾਹਰ ਵੀ ਸਾਰੀ ਪਤਾ ਲੱਗੀ ਕਿ ਮੁੰਡਾ ਤੇ ਨਸ਼ੇ ਪੱਤੇ ਕਰਦਾ ਸੀ। ਅਠਾਰਾਂ ਉੱਨੀ ਸਾਲਾਂ ਦਾ ਉਹਨਾਂ ਦਾ ਮੁੰਡਾ ਵਾ ਤੇ ਕੀ ਗੱਲ ਨਸ਼ੇ ਪੱਤੇ ਵੀ ਕਰਦਾ ਵਾ?
ਆਹ, ਛੱਡੇਗਾ ਨਸ਼ੇ ਬੰਦਾ ਪੁੱਛੇ?
ਨਹੀਂ ਦੀਦੀ, ਕੋਈ ਨਹੀਂ ਛੱਡਦਾ।
ਤੇ ਫੇਰ
ਆ ਹੁਣ ਵੇਖੋ ਹਾਂ, ਤੁਹਾਡੇ ਭਰਾ ਵਾਲੀ ਵੇਖੋ, ਕਿੰਨਾ ਇਹਨੂੰ ਪਿੰਡ 'ਚ ਮਾੜਾ ਚੰਗਾ ਕਹਿੰਦੇ ਹੁੰਦੇ ਸੀ ਕਿ ਆਹ ਕਰਦਾ ਏ, ਉਹ ਕਰਦਾ, ਤੁਸੀਂ ਕਿੰਨਾ ਕੁਝ ਕਹਿੰਦੇ ਰਹੇ ਜੇ।
ਆ ਤੇ ਵੇਲੋ ਹੁਣ ਵੀ ਪਿੰਡ ਦੁਬਾਰਾ ਚੱਲ ਜੇ, ਲੋਕਾਂ ਨੇ ਇਹੀ ਕਹਿਣਾ, ਇਹ ਲੜਾਈਆਂ ਲੈਣ ਚ ਸਭ ਤੋਂ ਅੱਗੇ।
ਪਰ ਹੂੰ ਪਰ ਵੇਖੋ ਨਾ ਦੀਦੀ, ਜੇ ਹੁਣ ਸ਼ਹਿਰ 'ਚ ਵਾ ਤੇ ਕਿੰਨੀ ਇੱਜ਼ਤ ਬਣੀ ਪਈ ਆ।
ਤੇ ਫਿਰ ਬੰਦੇ ਦਾ ਨਾਮ ਤਾਂ ਉੱਥੇ ਰਹਿ ਗਿਆ ਨਾ ਖਲੋਤਾ। ਹੁਣ ਉਹ ਮੁੰਡਾ ਨਸ਼ੇ ਕਰਦਾ ਸੀ ਜਾਂ ਕਰਦਾ ਹੈ, ਉਹਦਾ ਪਿਓ ਕਹਿੰਦਾ ਮੈਂ ਪਰਦੇਸ ਭੇਜ ਦੂੰਗਾ, ਇਹ ਕਰ ਦੂੰਗਾ, ਤੇ ਜਾ ਤੂੰ ਵੀ ਪਰਦੇਸ, ਤੂੰ ਮੇਰੇ ਵੱਲ ਕੀ ਚੱਕਣ ਆ? ਮੈਂ ਨਾਲੇ ਚਾਚੇ ਹੋਣੀ ਸਿਰੇ ਦੇ ਟਿਕਾ ਕੇ ਝੂਠੇ ਹੈਗੇ ਨੇ।
ਹੂੰ। ਇਹੋ ਗੱਲ ਤੇ ਮੈਂ ਸੇਵ
ਜਿਨ੍ਹਾਂ ਨੇ ਹਿੱਸੇ ਦੇਣੇ ਹੁੰਦੇ ਨਾ, ਉਹ ਆਪਣੇ ਭਰਾ ਭਰਜਾਈ ਨੂੰ ਜਾਂ ਕਿਸੇ ਨੂੰ ਵੀ ਬੁਲਾ ਕੇ ਬਿਠਾ ਕੇ ਦੇ ਦਿੰਦੇ ਨੇ ਕਿ ਛਾਤੀ ਤੇ ਰੱਖ ਕੇ ਨਾਲ ਥੋੜੀ ਲੈ ਕੇ ਜਾਣਾ।
ਹੂੰ।
ਉਹਨਾਂ ਨੇ ਵੰਡ ਕਰ ਲੈਣੀ ਸੀ, ਪਰ ਉਹਨਾਂ ਦੀ ਆਪਣੀ ਹੀ ਕੋਈ ਭੰਬੀਰੀ ਹੈਗੀ ਵਿੱਚ ਜਿਹੜੀ ਪੂਰੀ ਨਹੀਂ ਹੋ ਪਾਉਂਦੀ।
ਚਲੋ ਦੀਦੀ, ਵਿਚਲੀਆਂ ਗੱਲਾਂ ਦਾ ਤਾਂ ਮੈਨੂੰ ਪਤਾ ਨਹੀਂ ਉਹ ਕੀ ਚਾਹੁੰਦੇ ਤੁਹਾਡੇ ਨਾਲ ਕੀ ਨਹੀਂ, ਕਿਉਂਕਿ ਮੈਨੂੰ ਵੀ ਤੇ ਤੁਹਾਨੂੰ ਸਾਹਮਣੇ ਹੀ ਆ। ਜੇ ਵੇਖਿਆ ਜਾਵੇ ਤੇ ਮੈਨੂੰ ਵੀ ਤਾਂ ਹੁਣ ਹੀ ਸਭ ਕੁਝ ਪਤਾ ਲੱਗਣ ਲੱਗਾ ਤੁਹਾਡੇ ਬਾਰੇ, ਉਹਨਾਂ ਬਾਰੇ ਸਾਰਾ ਕੁਝ ਹੁਣ ਹੀ ਮੈਨੂੰ ਪਤਾ ਲੱਗਾ। ਤੇ ਸੇਵਕ ਨੇ ਤੇ ਕਦੇ ਕੋਈ ਇਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ ਮੇਰੇ ਨਾਲ ਕਿ ਸਾਡੇ ਘਰੇ ਆਹ ਹੋਣ ਦਿਆ ਜਾਂ ਆਹ ਹੋਣ ਦਿਆ। ਬਸ ਇੰਨਾ ਕਿਹਾ ਸੀ ਕਿ ਮੇਰੇ ਮਾਂ ਪਿਓ ਨਹੀਂ ਮੰਨਦੇ ਵਿਆਹ ਲਈ ਤੇ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦਾ। ਬਸ ਇੰਨਾ ਕਹਿ ਕੇ ਉਹਨੇ ਮੈਨੂੰ ਜਵਾਬ ਦੇ ਦਿੱਤਾ ਸੀ। ਪਰ ਫਿਰ ਵੀ ਵੇਖੋ ਨਾ, ਹੁਣ ਇਹ ਚੀਜ਼ ਤੇ ਆਪਾਂ ਬਦਲ ਨਹੀਂ ਸਕਦੇ।
ਮਰਜ਼ੀ ਨਾਲ ਉਹਨੇ ਕਰਾ ਹੀ ਲਿਆ ਨਾ।
ਹੂੰ।
ਤੇ ਜੇ ਕੋਈ ਦੂਜਾ ਆਪਣੀ ਮਰਜ਼ੀ ਨਾਲ ਖਲੋਤਾ ਹੋਵੇ, ਉਦੋਂ ਦੇ ਸਿੰਗ ਬਾਹਰ ਨਿਕਲ ਆਉਂਦੇ ਨੇ।
ਦੀਦੀ, ਇਹੋ ਗੱਲ ਤੇ ਮੈਂ ਵੀ ਉਹਨਾਂ ਨੂੰ ਸਮਝਾਈ ਕਿ ਵੇਖੋ ਹਾਂ, ਜੇ ਤੁਸੀਂ ਆਪਣੀ ਮਰਜ਼ੀ ਨਾਲ ਕਰਾ ਲਿਆ, ਕੀ ਗੱਲ ਤੁਸੀਂ ਮੇਰੇ ਨਾਲ ਖੁਸ਼ ਨਹੀਂ ਜੇ? ਉਹਨਾਂ ਨੇ ਕਿਹਾ ਹਾਂ ਸਿਮਰਤ, ਮੈਂ ਤਾਂ ਨਾਲ ਬਹੁਤ ਖੁਸ਼ ਹਾਂ। ਤੇ ਮੈਂ ਕਿਹਾ ਫਿਰ ਜੇ ਦੀਦੀ ਚਾਹੁੰਦੇ ਆ ਜਿੱਥੇ ਕਰਨਾ, ਤੁਸੀਂ ਉੱਥੇ ਕਿਉਂ ਨਹੀਂ ਕਰ ਦਿੰਦੇ?
ਫਿਰ ਉਹਨਾਂ ਨੇ ਤੁਹਾਨੂੰ ਪਤਾ ਤਾਂ ਹੈਗਾ ਉਹਨਾਂ ਦੇ ਸੁਭਾਅ ਦਾ, ਉਹ ਕਹਿੰਦੇ ਨਹੀਂ ਸਾਡੇ 'ਚ ਕੁੜੀਆਂ ਨਹੀਂ ਕਰਦੀਆਂ ਜੀ, ਮੁੰਡੇ ਕਰ ਸਕਦੇ। ਮੈਂ ਕਿਹਾ ਇੱਦਾਂ ਕਿੱਦਾਂ ਹੋ ਸਕਦਾ ਵਾ?
ਵਾਹ ਜੀ, ਸਾਡੇ ਸਾਡੇ ਉਹ ਜਿਹਦੇ ਨਾਲ ਵਿਆਹ ਕੀਤਾ ਉਹ ਵੀ ਤੇ ਕੋਈ ਕੁੜੀ ਹੈ ਕਿਸੇ ਘਰ ਦੀ। ਤੂੰ ਕਿਸੇ ਦੀ ਧੀ ਨਾਲ ਵਿਆਹ ਕਰ ਸਕਦਾ ਆਪਣੀ ਮਰਜ਼ੀ ਨਾਲ। ਮੈਂ ਕਿਹੜਾ ਇੱਥੋਂ ਭੱਜ ਕੇ ਜਾਣ ਡਈ ਆਂ ਜਾਂ ਮੈਂ ਕਿਹੜੀਆਂ ਆਸ਼ਕੀਆਂ ਮਾਰਦੀ ਫਿਰਦੀ ਆ। ਮੈਨੂੰ ਤੇ ਇੱਕ ਆਪਸ਼ਨ ਮਿਲੀ, ਇੱਕ ਰਿਸ਼ਤਾ ਸਾਹਮਣੇ ਚੱਲ ਕੇ ਆਇਆ, ਮੈਨੂੰ ਪਸੰਦ ਆਇਆ, ਮੈਂ ਹਾਂ ਕਰਤੀ। ਹੁਣ ਤੂੰ ਉੱਥੇ ਅੜੀ ਲੈ ਕੇ ਬਹਿ ਗਿਆ, ਨਹੀਂ ਕਰਨਾ, ਨਹੀਂ ਕਰਨਾ। ਵੜੋ ਭਾਂਡੇ 'ਚ, ਮੈਂ ਕਹਿੰਦੀ ਢੱਠੇ ਖੂਹ 'ਚ ਪਵੋ, ਨਹੀਂ ਤੇ ਨਾ ਸੀ ਨਹੀਂ ਕਰਦੀ ਮੈਂ ਰਿਸ਼ਤਾ। ਪਰ ਮੈਂ ਹੁਣ ਨਾ ਜ਼ਬਰਦਸਤੀ ਨਹੀਂ ਆਪਣੇ ਆਪ ਨਾਲ ਹੋਣੀ ਦੇਣੀ, ਮੇਰੇ ਨਾਲ ਨਹੀਂ ਜ਼ਬਰਦਸਤੀ ਹੈ, ਮੇਰੀ ਧੀ ਨਾਲ ਹੋਣ ਦੀ ਕਿਸਮ ਦੀ, ਤੇ ਮੈਂ ਕਰਾਉਣਾ ਹੀ ਨਹੀਂ। ਗੱਲ ਹੀ ਖਤਮ ਕਰਤੀ ਮੈਂ ਸਿਮਰਤ, ਮੈਂ ਨਹੀਂ ਵਿਆਹ ਕਰਾਉਣਾ।
ਹਾਂਜੀ ਦੀਦੀ, ਅਸੀਂ ਵੀ ਤੁਹਾਡੇ ਨਾਲ ਆ। ਹੋਰ ਭਾਵੇਂ ਤੁਹਾਡੇ ਤੇ ਨਾਲ ਘਰ 'ਚ ਕੋਈ ਖਲੋਵੇ ਭਾਵੇਂ ਨਾ ਖਲੋਵੇ, ਮੈਂ ਤੁਹਾਡੇ ਨਾਲ ਨਾ ਹਮੇਸ਼ਾ ਤੁਹਾਡੇ ਨਾਲ ਹੈ। ਜਿੱਦਾਂ ਤੁਸੀਂ ਕਹੋਗੇ ਨਾ, ਨਹੀਂ ਵਿਆਹ ਕਰਾਉਣਾ ਨਾ ਕਰਾਓ, ਜਿੰਨਾ ਚਿਰ ਤੱਕ ਮਰਜ਼ੀ ਰਹੋ। ਬੁਟੀਕ ਦਾ ਕੰਮ ਤੁਸੀਂ ਕਹਿੰਦੇ ਨਾ, ਮੈਂ ਤੁਹਾਨੂੰ ਖੁਦ ਪੁੱਛ ਕੇ ਦਊਂਗੀ। ਇੱਥੇ ਸਾਡੇ ਲਾਗੇ ਬੁਟੀਕ ਹੈਗੀ, ਤੁਸੀਂ ਕੰਮ ਸਿੱਖੋ, ਭਾਵੇਂ ਆਪਣੀ ਖੁਦ ਦੀ ਬੁਟੀਕ ਪਾਓ। ਤੁਹਾਡੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ, ਤੁਸੀਂ ਜਿੱਦਾਂ ਮਰਜ਼ੀ ਰਹੋ ਇੱਥੇ। ਤੇ ਰੀਆ ਦੀ ਸਾਰਾ ਪੜ੍ਹਾਈ ਦਾ ਖਰਚਾ ਨਾ ਉਹ ਮੈਂ ਬੈਠੀ ਤੇ ਸੇਵਕ ਬੈਠਾ, ਸਾਰਾ ਕੁਝ ਅਸੀਂ ਆਪਣੇ ਸਿਰ ਤੇ ਲੈਂਦੇ ਆ। ਤੁਸੀਂ ਬਸ ਨਾ ਖੁਸ਼ ਰਿਹਾ ਕਰੋ। ਤੁਸੀਂ ਐਵੇਂ ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਕਰੋ, ਉਹਨੇ ਕਿਹਾ ਤਾਂ ਉਹਨੇ ਕਹਿ ਦਿੱਤਾ, ਠੀਕ ਹੈ ਨਾ? ਤੁਸੀਂ ਸਿਰਫ ਆਪਣੇ ਮਨ ਦੀ ਕਰਨੀ, ਜਿੱਦਾਂ ਤੁਹਾਨੂੰ ਸਹੀ ਲੱਗਦਾ ਤੁਸੀਂ ਉੱਦਾਂ ਚੱਲਿਆ ਕਰੋ।
ਠੀਕ ਹੈ। ਗੱਲ ਸੁਣੀ ਯਾਰ ਬੈਠੀ,
ਹਾਂਜੀ।
ਤੂੰ ਸੱਚੀ ਆਪਣੇ ਦਿਲੋਂ ਗੱਲ ਕਰਦੀ ਪਈ ਹੈ ਸਾਰੀ?
ਲੈ, ਕਿਉਂ, ਤੁਹਾਨੂੰ ਇਸ ਚੀਜ਼ ਤੇ ਵੀ ਕੋਈ ਸ਼ੱਕ ਹੈ?
ਨਹੀਂ ਨਹੀਂ, ਸ਼ੱਕ ਨਹੀਂ। ਸੂਰਜ ਕਿੱਧਰੋਂ ਚੜ੍ਹ ਆਇਆ, ਮੈਂ ਤਾਂ ਇਹ ਸੋਚੀ ਪੈ ਗਈ ਆ। ਮਤਲਬ ਮਾਂ ਦੀ ਸੋਚ ਹੋਰ, ਧੀ ਦੀ ਸੋਚ ਹੋਰ, ਇਹ ਕਿੱਦਾਂ ਹੋ ਸਕਦਾ ਹੈ? ਚੱਲ ਦੇਰ ਆਏ ਦਰੁਸਤ ਆਏ, ਤੂੰ ਸਮਝੀ, ਔਰਤ ਹੈ, ਔਰਤ ਨੂੰ ਸਮਝ ਤਾਂ ਸਕਦੀ ਹੈ ਨਾ।
ਦੀਦੀ ਤੁਹਾਨੂੰ ਪਤਾ ਜਦੋਂ ਮੇਰੀ ਮੰਮੀ ਵੀ ਨਹੀਂ ਨਾ ਮੰਨਦੀ ਸੀ ਸੇਵਕ ਲਈ ਵਿਆਹ ਲਈ, ਇਹ ਤੇ ਮੈਨੂੰ ਪਤਾ ਵਾ ਕਿ ਮੈਂ ਆਪਣੇ ਦਿਲ 'ਚ ਕਿੱਦਾਂ ਭਰ ਭਰ ਕੇ ਰਹਿੰਦੀ ਰਹੀ ਹਾਂ, ਤੇ ਮੈਂ ਤੁਹਾਡੇ ਦੁੱਖ ਨੂੰ ਸਮਝਦੀ ਹਾਂ ਚੰਗੀ ਤਰ੍ਹਾਂ।
ਵੇਖ ਨਾ ਸਿਮਰਤ, ਸਮਝਣ ਦੀ ਕੋਸ਼ਿਸ਼ ਕਰ। ਚੱਲ ਜੇ ਤੂੰ ਗੱਲ ਕਰਨ ਨਹੀਂ ਲੱਗੀ, ਮੈਂ ਤੇਰੇ ਨਾਲ ਗੱਲ ਕਰਾਂ। ਹੈ ਤਾਂ ਤੂੰ ਮੇਰੀ ਭਰਜਾਈ ਹੈ ਨਾ, ਸਹੇਲੀਆਂ ਵੀ ਹੁੰਦੀਆਂ, ਭੈਣਾਂ ਵੀ ਹੁੰਦੀਆਂ ਨੇ, ਹੈਨਾ?
ਹੂੰ। ਲਓ ਦੀਦੀ, ਮੈਂ ਤੇ ਤੁਹਾਨੂੰ ਨਾ ਆਪਣੀ ਵੱਡੀ ਭੈਣ ਸਮਝਦੀ ਹਾਂ।
ਵੇਖ ਮੇਰੀ ਨਾ ਗੱਲ ਸੁਣ, ਗੱਲ ਗਲਤ ਨਾ ਲਈ।
ਹਾਂ।
ਵੇਖ ਮੈਂ ਏਦਾਂ ਦੀ ਨਹੀਂ ਆ, ਪਿੰਡ ਜਾ ਕੇ ਪੁੱਛ ਲਾ, ਮੈਂ ਘਰੋਂ ਕਦੀ ਬਾਹਰ ਪੈਰ ਨਹੀਂ ਪੱਟਿਆ, ਘਰ ਹੀ ਸਾਰਾ ਕੰਮ ਕਰਦੇ ਰਹਿਣਾ।
ਨਹੀਂ ਨਹੀਂ, ਉਹ ਤੇ
ਤਿੰਨ ਸਾਲ ਹੋ ਗਏ ਉਹ ਬੰਦੇ ਕੋ ਖਹਿੜਾ ਛਡਾਉਂਦੇ ਛਡਾਉਂਦੇ ਨਿਕਲੀ, ਬੜਾ ਦੁੱਖ ਮੈਂ ਝੱਲਿਆ ਈ ਉਹਦੇ ਤੋਂ। ਵੇਖ ਸਿਮਰਤ, ਜਿਹੜਾ ਸੇਵਕ ਦਾ ਦੋਸਤ ਹੈ ਨਾ, ਸਾਗਰ ਵਾਲਾ ਜਿਹੜੇ ਹੈਗੇ ਨੇ,
ਹਾਂ ਹਾਂ ਹਾਂ
ਹੈਨਾ, ਮੈਂ ਉਹਨਾਂ ਦੇ ਘਰ ਪਾਠ ਤੇ ਗਈ ਸੀ, ਸੱਚੀ ਵੈਸੇ ਗਈ ਸਾਂ, ਕਿਉਂਕਿ ਉਹ ਮੈਨੂੰ ਲੈਣ ਆਏ ਸੀ ਕਿ ਚਲੋ ਕੋਈ ਨਹੀਂ ਜਾਂਦਾ, ਤੁਸੀਂ ਆ ਜਾਓ। ਉਹਨਾਂ ਦੀ ਸਾਰੀ ਫੈਮਿਲੀ ਬੈਠੀ, ਸਾਰਿਆਂ ਧਿਆਨ ਦੇਣੀ ਵੀ ਨਾ ਮੇਰੀ ਗੱਲ ਵੱਲ, ਹਾਂ, ਸਾਰਿਆਂ ਨੇ ਮੈਨੂੰ ਬੜਾ ਪਿਆਰ ਦਿੱਤਾ, ਮੇਰੇ ਅੱਗੇ ਪਿੱਛੇ ਫਿਰਨ।
ਹਾਂ ਹਾਂ ਸੁਣਨ ਦੀ ਮੈਂ। ਹਾਂ
ਉਹਨਾਂ ਨੂੰ ਮੇਰੀ ਕੁੜੀ ਵੀ ਚੰਗੀ ਲੱਗੀ। ਕਹਿੰਦੇ ਸਾਗਰ ਵਿਆਹ ਕਰਾਉਣ ਲਈ ਤਿਆਰ ਹੀ ਨਹੀਂ ਸੀ, ਧੋਖਾ ਹੋਇਆ ਸੀ ਕਿਸੇ ਗੱਲ ਦਾ।
ਹਾਂ। ਅੱਛਾ।
ਕਹਿੰਦੇ ਤੂੰ ਚੰਗੀ ਐ, ਪਿੰਡ ਦੀ ਆ, ਤੇਰਾ ਪਰਿਵਾਰ ਚੰਗਾ, ਅਸੀਂ ਸੇਵਕ ਨੂੰ ਦੇਰ ਦੇ ਜਾਣਦੇ ਕਾਫੀ ਦੇ, ਤੇ ਤੂੰ ਸਾਡੇ ਹੀ ਘਰ ਦੀ ਨੂੰਹ ਬਣ ਜਾ, ਵਿਆਹ ਤੇ ਤੂੰ ਵੀ ਕਰਾਉਣਾ, ਉਹਨੇ ਵੀ ਕਰਾਉਣਾ।
ਹੂੰ।
ਤੇ ਮੇਰੇ ਮਨ 'ਚ ਵੀ ਬੜੀਆਂ ਗੱਲਾਂ ਪਲੱਸ ਲੈ ਕੇ ਹੋਈ ਕਿ ਠੀਕ ਹੈ ਬਈ, ਬੰਦਾ ਸਹੀ ਹੈ। ਮੈਨੂੰ ਵੈਸੇ ਕਹਿੰਦੇ ਨਾ ਕਦੀ ਕਦੀ ਨਾ ਕੁਦਰਤੀ ਇੱਕ ਇਹੋ ਜਿਹੀ ਗੱਲ ਹੁੰਦੀ ਕਿ ਬੰਦੇ ਨੂੰ ਵੇਖਦੇ ਹੀ ਨਾ ਸਭ ਕੁਝ ਜੁੜ ਜਾਂਦਾ ਹਰ ਗੱਲੋਂ, ਹੈਨਾ?
ਬਿਲਕੁਲ ਬਿਲਕੁਲ ਦੀਦੀ।
ਬਸ ਏਦਾਂ ਹੀ ਮੇਰਾ ਮਨ ਹਾਂ ਹੀ ਬੋਲੇ ਤੇ ਕਿਸੇ ਹੋਰ ਵੱਲ ਤੱਕ ਨੂੰ ਕਿਉਂ ਦਿਲ ਕਰੇਗਾ, ਫਿਰ ਕਿਉਂ ਕੋਈ ਮਨ ਨੂੰ ਪਾਏਗਾ?
ਹੂੰ ਹੂੰ
ਤੇ ਸੇਵਕ ਨੂੰ ਤੂੰ ਸਮਝਾ ਸਕਦੀ, ਹੋਰ ਨਹੀਂ ਕੋਈ ਸਮਝਾ ਸਕਦਾ।
ਬਿਲਕੁਲ ਦੀਦੀ।
ਜੇ ਵਿਆਹ ਕਰਵਾਉਣਾ ਨਾ ਤੇ ਮੈਂ ਉੱਥੇ ਕਰਾ ਲਾਂਗੀ। ਅ- ਆਏ ਵੀ ਸੀ ਪਰਸੋਂ, ਸਾਗਰ ਦੀ ਭਾਬੀ ਆਈ ਸੀ। ਉਹ ਕਹਿੰਦੇ ਜੇ ਤੁਸੀਂ ਕਹਿੰਦੇ ਅਸੀਂ ਦੀਵਾਲੀ ਲਾਗੇ ਡੱਬਾ ਡੁੱਬਾ ਵਟਾ ਲੈਨੇ ਆ, ਤੇ ਅਸੀਂ ਜਾਂ ਮੰਮੀ ਨੇ ਕੋਈ ਜਵਾਬ ਨਹੀਂ ਦਿੱਤਾ। ਅਸੀਂ ਕਿਹਾ ਜਿਵੇਂ ਸੇਵਕ ਕਹੇਗਾ ਉਵੇਂ ਕਰਨਾ, ਨਹੀਂ ਤੇ ਅਸੀਂ ਕੁਛ ਨਹੀਂ ਕਰਨਾ। ਅਸੀਂ ਸੇਵਕ ਤੋਂ ਬਾਹਰ ਹੋ ਕੇ ਕੁਛ ਨਹੀਂ ਕਰਨਾ ਹੈਗਾ। ਮੈਨੂੰ ਪਤਾ ਨਾ ਉਹਦੀ ਦੋਸਤੀ ਵੀ ਹੈਗੀ ਹੈ, ਪਰ ਵੇਖ ਨਾ ਮੈਂ ਇੱਥੇ ਭਰਾ ਦੇ ਘਰ ਬਹਿ ਕੇ ਕਿੰਨਾ ਕੁ ਚਿਰ, ਫਿਰ ਵੀ ਲੋਕੀ ਗੱਲਾਂ ਕਰਦੇ ਨੇ ਕਿਤੇ ਨਾ ਕਿਤੇ, ਫਿਰ ਵੀ ਧੀ ਬੱਚੇ ਨੂੰ ਇੱਕ ਪਿਓ ਦੀ ਕਮੀ ਮਹਿਸੂਸ ਹੁੰਦੀ ਹੈ।
ਹੂੰ।
ਸੌ ਖਰਚੇ ਹੁੰਦੇ ਅੱਗੋਂ ਜਾ ਕੇ ਵੱਧ ਜਾਣੇ, ਤੁਹਾਡਾ ਵੀ ਅੱਗੋਂ ਪਰਿਵਾਰ ਵਧਣਾ ਹੈ, ਕੋਈ ਘਟਨਾ ਥੋੜੀ ਹੁੰਦਾ, ਵਧਣਾ ਹੀ ਹੈ। ਕੱਲ ਨੂੰ ਬਾਲ ਬੱਚਿਆਂ ਵਾਲੇ ਤੁਸੀਂ, ਤੁਹਾਡੇ ਆਪਣੇ ਖਰਚੇ ਹੋਣੇ ਆ।
ਹਾਂ ਹਾਂ।
ਕਿੰਨੀ ਕੁ ਦੇਰ ਤੁਹਾਡੀ ਵੀ ਮੰਮੀ ਆ ਕੇ ਤੁਹਾਡਾ ਵੇਖਣਗੇ ਕਰਨਗੇ, ਮਾਪੇ ਵੀ ਸਦਾ ਨਾਲ ਨਹੀਂ ਰਹਿੰਦੇ। ਹਰ ਚੀਜ਼ ਨੂੰ ਸੋਚ ਕੇ ਕਹਿੰਦੀ ਕਿ ਸੇਵਕ ਨੂੰ ਤੂੰ ਸਮਝਾ ਥੋੜਾ ਜਿਹਾ ਕਿ ਸੇਵਕ ਵਿਆਹ ਤੇ ਕਰਨਾ ਹੀ ਹੈ, ਜਿੱਥੇ ਭੈਣ ਕਹਿੰਦੀ ਹੈ, ਜਿੱਥੇ ਮੰਮੀ ਡੈਡੀ ਕਹਿੰਦੇ ਉੱਥੇ ਕਰ ਦੋ, ਉਹਦੇ 'ਚ ਕਿਹੜੀ ਗੱਲ ਹੈ? ਸਗੋਂ ਬਿਜ਼ਨਸ ਪਾਰਟਨਰ ਹੈਗੇ ਨੇ, ਰਿਸ਼ਤੇਦਾਰੀ 'ਚ ਸਗੋਂ ਜ਼ਿਆਦਾ ਪਿਆਰ ਹੋ ਜਾਂਦਾ ਹੈ।
ਹੂੰ।
ਵੇਖ ਮੇਰੀ ਭੈਣ, ਜੇ ਤੂੰ ਥੋੜਾ ਬਹੁਤ ਵੀ ਮੈਨੂੰ ਸਮਝਣ ਲੱਗ ਪਈ ਹੈ ਨਾ, ਤੇ ਜਰਾ ਸੇਵਕ ਨੂੰ ਸਮਝਾਈ ਹਾਂ ਹੈ।
ਹਾਂ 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 ਦੀਦੀ, ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਸਮਝਾਉਂਗੀ ਇਸ ਚੀਜ਼ ਬਾਰੇ।
ਹਾਂ, ਤੂੰ ਸਮਝਾਈ। ਵੈਸੇ ਮੇਰਾ ਕੋਈ ਇਰਾਦਾ ਨਹੀਂ ਵਿਆਹ ਦਾ, ਤੇ ਜੇ ਕਰਾਉਂਗੀ ਉੱਥੇ, ਨਹੀਂ ਤੇ ਮੈਂ ਕਿਤੇ ਨਹੀਂ ਕਰਾਉਂਗੀ।
ਨਹੀਂ ਨਹੀਂ ਦੀਦੀ, ਇੱਦਾਂ ਕਿਉਂ? ਮੈਂ ਹੈਗੀ ਨਾ ਬੈਠੀ, ਮੰਨਣਗੇ ਮੰਨਣਗੇ ਕਿਉਂ ਨਾ, ਮੈਂ ਖੁਦ ਉਹਨਾਂ ਨੂੰ ਕਹੂੰਗੀ।
ਹਾਂ, ਠੀਕ ਹੈ,
ਜਿੱਥੇ ਦੀਦੀ ਕਹਿੰਦੇ ਨਾ ਉੱਥੇ ਹੀ ਆਪਾਂ ਕਰਨਾ ਹੁਣ ਵਿਆਹ।
ਠੀਕ ਹੈ। ਲੱਗਦਾ ਬਾਹਰ ਕੋਈ ਆਇਆ ਵਾ,
ਕੋਈ ਗੱਲ ਨਹੀਂ, ਬੈਠੋ ਤੁਸੀਂ, ਮੈਂ ਵੇਖ ਨਹੀਂ ਨਹੀਂ ਤੁਸੀਂ ਬੈਠੋ, ਮੈਂ ਆਪੇ ਵੇਖਦੀ ਜਾ ਕੇ।
ਮੈਂ ਵੇਖ ਲੈਂਦੀ ਹਾਂ। ਠੀਕ ਹੈ। ਸ਼ੁਕਰ ਹੈ ਰੱਬ ਦਾ, ਕਿਤੇ ਕੋਈ ਤਾਂ ਸਮਝਣ ਵਾਲਾ ਹੋਇਆ। ਭਰਾ ਦੀ ਅਕਲ ਤੇ ਪਰਦਾ ਪਿਆ ਹੈ, ਤੇ ਸ਼ੁਕਰ ਇਹਦੀ ਅਕਲ ਤੋਂ ਪਰਦਾ ਚੁੱਕਿਆ ਗਿਆ। ਐਵੇਂ ਨਹੀਂ ਕਹਿੰਦੇ ਇੱਕ ਦਰਵਾਜ਼ਾ ਬੰਦ ਹੁੰਦਾ ਨਾ, ਦੂਜਾ ਰੱਬ ਖੋਲ ਦਿੰਦਾ। ਆਹ ਦੇਗੀ ਹੁਣ ਸਾਥ, ਜਾਂ ਤਾਂ ਇਹਦੀ ਸੁਣਵਾਈ ਹੋ ਜਾਏਗੀ ਜਾਂ ਪੱਕਾ ਹੀ ਦਰਵਾਜ਼ਾ ਬੰਦ ਹੋ ਜਾਏਗਾ। ਚਲ ਸਮਝਣ ਵਾਲੀ ਤੇ ਹੋਈ। ਮੈਂ ਤਾਂ ਐਵੇਂ ਫਿਕਰਾਂ 'ਚ ਮਰੀ ਜਾਂਦੀ ਸਾਂ। ਮੰਮੀ ਆਂਦੇ ਨੇ, ਮੈਂ ਮੰਮੀ ਨਾਲ ਵੀ ਗੱਲ ਕਰਦੀ ਹਾਂ ਕਿ ਸਿਮਰਤ ਵੀ ਇਹੀ ਚਾਹੁੰਦੀ ਹੈ ਕਿ ਜਿਸ ਵਿੱਚ ਤੁਹਾਡੀ ਆਪਣੀ ਖੁਸ਼ੀ ਹੈ ਤੁਸੀਂ ਉਹੀ ਕਰੋ। ਨਾਲ ਸਾਗਰ ਕਿਹੜਾ ਬਾਹਰ ਦਾ ਹੈ, ਸੇਵਕ ਚੰਗੀ ਤਰ੍ਹਾਂ ਤੇ ਜਾਣਦਾ ਵੈ।
ਲੈ ਇੱਧਰ ਕਿੱਧਰ ਤੁਰੀ ਜਾਂਦੇ ਤੁਸੀਂ?
ਹਾਏ, ਥੱਕ ਗਈ ਮੈਂ।
ਉਧਰ ਬੈਠੇ ਆ।
ਨਹੀਂ, ਉਧਰ ਨਹੀਂ ਮੈਂ ਬਹਿਣਾ, ਉਧਰ ਨਹੀਂ ਮੈਂ ਜੀ ਕਰਦਾ।
ਕਿਉਂ?
ਮੈਂ ਝਾਤੀ ਮਾਰੀ, ਉਹ ਬੈਠੀ ਉਧਰ, ਮੇਰਾ ਨਹੀਂ ਉਹਨਾਂ ਲਾਗੇ ਬਹਿਣ ਨੂੰ ਜੀ ਕਰਦਾ। ਮੈਂ ਨੀ ਉਹਨਾਂ ਦੇ ਮੱਥੇ ਲੱਗਣਾ, ਇੱਥੇ ਹੀ ਠੀਕ ਹੈ।
ਓਹੋ ਮੰਮੀ, ਇਹ ਤੁਹਾਡੀ ਤੇ ਇਹ ਬੜੀ ਗੱਲ ਆ ਕਿ ਜੇ ਉਧਰ ਉਹ ਬੈਠੀ ਜਾਂ ਉਧਰ ਉਹ ਬੈਠੇ ਤੇ ਮੈਂ ਨਹੀਂ ਜਾਣਾ। ਮੇਰੀ ਗੱਲ ਸੁਣੋ, ਕਿੱਥੋਂ ਆਏ ਜੇ?
ਨਹੀਂ, ਤੂੰ ਮੈਨੂੰ ਪਹਿਲੇ ਇਹ ਦੱਸ ਕੀ ਗੱਲ, ਮੈਂ ਇੱਥੇ ਨਹੀਂ ਬਹਿ ਸਕਦੀ?
ਨਹੀਂ, ਬਹਿ ਸਕਦੇ ਜੇ, ਮੈਂ ਕਿਹੜਾ ਤੁਹਾਨੂੰ ਮਨਾ ਕਰਦੀ।
ਇੱਥੇ ਮੇਰੇ ਮਾਨ ਨਾਲ ਬਹਿਣਾ ਵਾ, ਉੱਥੇ ਮੈਨੂੰ ਨੀ ਚੰਗਾ ਲੱਗਦਾ ਉਹਨਾਂ ਦਾ। ਦੱਸਦਾ ਨਹੀਂ ਤੈਨੂੰ ਕਿੱਥੋਂ ਆਈ ਹੈ ਤੇ ਕਿੱਥੇ ਗਈ ਹਾਂ। ਇੱਧਰ ਹੋ ਕੇ ਬਹਿ, ਮੈਨੂੰ ਨਾ ਲੱਤਾਂ ਸਿੱਧੀਆਂ ਕਰਨ ਦੇ, ਮੈਂ ਥੱਕ ਗਈ ਹਾਂ।
ਹੋ ਗਏ ਵੀ ਹੁਣ ਕਿੱਥੇ ਗਏ ਸੀ?
ਨਹੀਂ ਜਾਣਾ ਕਿੱਥੇ ਆ, ਆ ਤੇਰੀ ਭਾਬੀ, ਇਹਨੇ ਫੋਨ ਕਰ ਕਰ ਮੇਰੀ ਜਾਨ ਖਾਧੀ ਸੀ। ਉਹਦੇ ਕੋਲ ਗਈ ਹਾਂ ਘੜੀ, ਘਰੋਂ ਹੋ ਕੇ ਆਈ ਆ।
ਕੀ ਆਂਦੀ?
ਕਹਿਣਾ ਕੀ ਆ, ਬਸ ਆ ਜਾਓ ਤੁਸੀਂ, ਆ ਜਾਓ ਤੁਸੀਂ। ਹੁਣ ਘਰ ਨਹੀਂ ਸਾਂਭਿਆ ਜਾਂਦਾ ਉਹਦੇ ਕੋਲ, ਤੈਨੂੰ ਪਤਾ ਤਾਂ ਹੈਗਾ ਸਾਰਾ ਕੰਮ ਤੇ ਉਹ ਮੇਰੇ ਕੋਲ ਲੈਂਦੀ ਆ। ਹੁਣ ਚਾਰ ਦਿਨ ਉਹਨੂੰ ਘਰ ਸਾਂਭਣਾ ਪਿਆ ਤਾਂ ਉਹਦੇ ਬਿਪਤਾ ਬਣੀ ਪਈ ਆ।
ਆ ਵੇਖ ਲਓ ਮੰਮੀ, ਤੁਹਾਡੀ ਨੂੰਹ ਵਾਲੀ, ਉਹਨੂੰ ਪਤਾ ਵੀ ਹੋਊਗਾ। ਤੁਸੀਂ ਦੱਸਿਆ ਨਹੀਂ ਕਿ ਮੈਂ ਬਿਮਾਰ ਰਹੀ, ਮੇਰਾ ਪਤਾ ਨਹੀਂ ਲਿਆ ਉਹਨੇ।
ਨੀ ਛੱਡ ਤੂੰ, ਉਹਨੇ ਅੱਗੇ ਕਦੀ ਸਾਨੂੰ ਪੁੱਛਿਆ ਵਾ? ਉਹ ਤੇ ਹਮੇਸ਼ਾ ਹਾਂ ਹਵਾ 'ਚ ਹੀ ਰਹਿੰਦੀ ਆ, ਆਪਣੀਆਂ ਹੀ ਚਲਾਉਂਦੀ ਰਹਿੰਦੀ ਆ। ਨਹੀਂ ਪੁੱਛਿਆ ਤਾਂ ਨਾ ਸਹੀ, ਮੈਂ ਤਾਂ ਤੇਰੇ ਨਾਲ ਖਲੋਤੀ ਆ ਨਾ ਹਰ ਥਾਂ ਤੇ।
ਹੂੰ, ਤੁਹਾਡੇ ਖਲੋਣਾ ਕੀ, ਪਰ ਫਿਰ ਵੀ ਮੇਰਾ ਭਰਾ ਵਾ, ਉਹਦਾ ਤੇ ਫਰਜ਼ ਬਣਦਾ ਸੀ ਨਾ, ਉਹਨੇ ਪੁੱਛ ਲਿਆ, ਉਹਦਾ ਨਹੀਂ ਫਰਜ਼ ਬਣਦਾ, ਉਹਦੀ ਜਨਾਨੀ ਆ।
ਤੂੰ ਸ਼ੁਕਰ ਕਰ ਭਰਾ ਨੇ ਚੋਰੀ ਛਿਪੇ ਫੋਨ ਕਰ ਲਿਆ, ਨਹੀਂ ਤੇ ਉਹ ਤੇ ਉਹਨੇ ਉਹਨੂੰ ਉਹਨੂੰ ਵੀ ਨਹੀਂ ਕਰਨ ਦੇਣਾ ਸੀ। ਮੈਂ ਤੇਰੇ ਨਾਲ, ਤੇਰਾ ਪਿਓ ਤੇਰੇ ਨਾਲ, ਤੈਨੂੰ ਹੋਰ ਕਿਸੇ ਦੀ ਕੀ ਲੋੜ ਆ? ਕੋਈ ਗੱਲ ਨਹੀਂ, ਨਹੀਂ ਪੁੱਛਦੀ ਤੇ ਨਾ ਸਹੀ।
ਹਾਂ, ਇਹ ਤੇ ਗੱਲ ਸਹੀ ਮੰਮੀ।
ਭਰਾ ਤੇਰੇ ਨੇ ਵੀ ਤੇ ਚੋਰੀ ਫੋਨ ਕੀਤਾ ਉਤੋਂ। ਮੈਂ ਹੀ ਕਿਹਾ ਸੀ ਉਹਨੂੰ, ਮੈਂ ਕਿਹਾ ਕਿਤੇ ਬਾਹਰ ਨੂੰ ਕੰਮ ਧੰਦੇ ਨਿਕਲੇਗਾ ਤੇ ਫੋਨ ਕਰਕੇ ਭੈਣ ਦਾ ਪਤਾ ਤਾਂ ਲੈ ਲਈ। ਘਰ ਤੇ ਉਹਨੇ ਕਰਨ ਨਹੀਂ ਦੇਣਾ ਮੀਸਨੀ ਜੀ ਨੇ।
ਚੱਲ ਛੱਡ ਪਰਾਂ ਉਹਨਾਂ ਨੂੰ, ਆਪਾਂ ਨੂੰ ਕੀ। ਹੋ।
ਅੱਛਾ ਇਹ ਤੇ ਮੈਨੂੰ ਦੱਸ, ਤੂੰ ਬੜੀ ਮੈਨੂੰ ਖੁਸ਼ ਖੁਸ਼ ਨਜ਼ਰ ਆਉਣ ਨਹੀਂ ਅੱਜ।
ਮੰਮੀ, ਖੁਸ਼ੀ ਵਾਲੀ ਤੇ ਗੱਲ ਆ, ਮੈਂ ਨਾ ਇਸੇ ਕਰਕੇ ਨਾ ਚੰਗੇ ਵੇਲੇ ਤੁਸੀਂ ਆ ਹੀ ਗਏ ਜੇ, ਮੈਂ ਤੁਹਾਨੂੰ ਫੋਨ ਹੀ ਕਰਨਾ ਸੀ।
ਖੁਸ਼ੀ ਵਾਲੀ ਗੱਲ ਆ?
ਹੋਰ।
ਮੰਨ ਗਈ ਰਿਸ਼ਤੇ ਲਈ?
ਉਹਦੀ ਰਿਸ਼ਤੇ ਦੀ ਤੁਸੀਂ ਗੱਲ ਛੱਡੋ, ਤੁਹਾਨੂੰ ਮੈਂ ਨਾ ਵਿਚਲੀ ਸਾਰੀ ਮੈਂ ਗੱਲ ਦੱਸਦੀ ਕਿ ਕਿਉਂ ਨਹੀਂ ਮੰਨਦੀ ਰਿਸ਼ਤੇ ਨੂੰ।
ਦੱਸ ਕਿਹੜੀ ਗੱਲ ਤੂੰ ਦੱਸਣੀ ਹੈ?
ਤੁਹਾਨੂੰ ਪਤਾ ਸਾਗਰ, ਇਹ ਉਹਦੇ ਨਾਲ ਕਾਂਡੀਆਂ ਫਸਾ ਕੇ ਬੈਠੀ ਜੇ, ਕਹਿੰਦੀ ਮੈਂ ਤੇ ਉਧਰ ਹੀ ਵਿਆਹ ਕਰਾਉਣਾ।
ਤੇ ਇਹ ਕਿਹੜੀ ਨਵੀਂ ਗੱਲ ਆ? ਇਹ ਤਾਂ ਮੈਨੂੰ ਪਹਿਲੇ ਹੀ ਪਤਾ ਦੱਸਣ ਹੀ ਦਿਆ ਸੀਗਾ, ਤਾਂਹੀਓ ਤਾਂ ਤੈਨੂੰ ਮੈਂ ਕਿਹਾ ਸੀਗਾ ਕਿ ਲ- ਸ਼ੱਕ ਤੇ ਮੈਨੂੰ ਹੈਗਾ ਵਾ, ਤੇਰੇ ਢਿੱਡ ਚੋਂ ਗੱਲ ਕਢਾ, ਮਤਲਬ ਤੂੰ ਕਢਾ ਹੀ ਲਈ ਫਿਰ ਇਹਦੇ ਢਿੱਡ ਚੋਂ ਗੱਲ।
ਗੱਲ ਤੇ ਮੰਮੀ ਮੈਂ ਬੜਾ ਕੁਝ ਇਹਦੇ ਢਿੱਡ ਚੋਂ ਕਢਾ ਲਿਆ ਜੇ, ਪਰ ਮੈਨੂੰ ਹੁਣ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਸਾਗਰ ਨਾਲ ਇਹਨੇ ਕਹਿ ਤਾ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ, ਇਹ ਕਹਿੰਦੀ ਹੋਰ ਭਾਵੇਂ ਜੋ ਮਰਜ਼ੀ ਹੋ ਜਾਏ, ਮੈਂ ਸਾਰੀ ਉਮਰ ਬੈਠੀ ਰਹੂੰ ਪਰ ਮੈਂ ਨਹੀਂ ਕਿਤੇ ਹੋਰ ਵਿਆਹ ਕਰਾਉਣਾ।
ਉਹਦੇ ਨਾਲ ਨਹੀਂ, ਇਹਦੇ ਨਾਲ ਹੋਣ ਦੇਣਾ। ਇਹਦੇ ਵਾਸਤੇ ਨਾ ਸਕੀਮ ਲਾਉਣੀ ਪੈਣੀ ਕੋਈ।
ਪਰ ਮੰਮੀ ਵੇਖਿਆ ਜਾਵੇ ਕਰ ਦਿੰਦੇ ਆ, ਐਵੇਂ ਆਪਣੇ ਘਰੇ ਟੱਕੀ ਤਰ੍ਹਾਂ ਨਿਕਲੂਗੀ ਤੇ ਸਹੀ ਇੱਥੋਂ।
ਤੇਰੇ ਵੈਸੇ ਨਾ ਦਿਮਾਗ 'ਚ ਮੈਨੂੰ ਲੱਗਦਾ ਕੁਛ ਵੀ ਨਹੀਂ ਹੈਗਾ, ਐਵੇਂ ਨਹੀਂ ਮੈਂ ਤੈਨੂੰ ਕਹਿੰਦੀ ਮੋਟੇ ਦਿਮਾਗ ਦੀ।
ਕਿਉਂ, ਹੁਣ ਕੀ ਹੋ ਗਿਆ?
ਜੇ ਉੱਥੇ ਕਰਤਾ ਤੇ ਆਹ ਤੇ ਘਰ ਹੈ ਉਹਨਾਂ ਦਾ ਨੇੜੇ ਹੀ, ਤੇ ਉਹਨੇ ਤੇ ਚੌਥੇ ਦਿਨ ਤੇਰੇ ਘਰ ਵੜੀ ਰਿਹਾ ਕਰਨਾ, ਤੈਨੂੰ ਤਾਂ ਪਤਾ ਹੀ ਆ।